ਜਾਂ ਇੱਕ ਕਿਸੇ ਨੇ ਮੇਰੇ ਬਿਹਾਫ ਤੇ ਇੰਟਰਵਿਊ ਦਿੱਤੀ ਸੀ ਕਿ ਉਹ ਵਿਚਾਰੀ ਨੂੰ ਡਿਪਰੈਸ਼ਨ ਹੋ ਗਿਆ, ਇਹ ਵੋ ਇਹ ਵੋ, ਬਟ ਇਹ ਸੀਗੀ ਐਂਡ then ਉਹ ਬਹੁਤ ਵਾਇਰਲ ਹੋ ਗਈ ਸੀ ਵੀਡੀਓ। ਐਂਡ then ਫਿਰ ਮੈਨੂੰ ਲੋਕੀ ਦਿਲਾਸਾ ਦੇ ਰਹੇ ਸੀ ਮੈਸੇਜੇਸ ਕਰ ਕਰਕੇ ਕਿ ਉਹ ਡਿਪਰੈਸ਼ਨ ਨਹੀਂ, ਡਿਪਰੈਸ਼ਨ 'ਚ ਨਹੀਂ ਜਾਣਾ, ਇਹ ਵੋ ਇਹ ਵੋ। ਮੈਨੂੰ ਥੋੜ੍ਹਾ ਜਿਹਾ ਗੁੱਸਾ ਇਸ ਚੀਜ਼ ਦਾ ਸੀ ਉਸ ਪੁਆਇੰਟ ਤੇ ਕਿ ਡਿਪਰੈਸ਼ਨ ਤਾਂ ਟੱਚ ਵੁੱਡ ਐਂਡ ਰੱਬ ਕਰੇ ਕਿ ਇੱਦਾਂ ਹੀ ਰਹੇ, ਮੇਰੇ ਕਦੇ ਨੇੜੇ ਤੇੜੇ ਵੀ ਨਹੀਂ ਲੰਘੀ। ਐਂਡ ਜਿਨ੍ਹਾਂ ਲਈ ਇਹ ਡਿਪਰੈਸ਼ਨ ਸੀਰੀਅਸ ਇਸ਼ੂ ਹੈ, ਮਜ਼ਾਕ ਥੋੜ੍ਹੀ ਹੈ, ਹੈ ਨਾ? ਕਿਸੇ ਨੂੰ ਬਸ ਉੱਠ ਕੇ ਕਹਿ ਦੇਣਾ ਕਿ ਡਿਪਰੈਸ਼ਨ ਹੈ ਜਾਂ ਇਹਦਾ ਸਹਾਰਾ ਲੈਣਾ, ਜਾਂ ਫਿਰ ਕਿਸੇ ਨੂੰ ਕਹਿ ਦੇਣਾ ਜਸਟ because ਉਹ ਸੋਸ਼ਲ ਮੀਡੀਆ 'ਤੇ ਘੱਟ ਐਕਟਿਵ ਨੇ ਕਿ ਇਹਨੂੰ ਡਿਪਰੈਸ਼ਨ ਹੈ ਤਾਂ ਕਰਕੇ ਉਹ ਸੋਸ਼ਲ ਮੀਡੀਆ 'ਤੇ ਨਹੀਂ ਹੁੰਦੇ ਜਾਂ ਵਗੈਰਾ ਵਗੈਰਾ। ਸੋ ਉਹ ਸਭ ਤੋਂ ਫਨੀ ਵੀ ਸੀ ਤਾਂ ਮੈਨੂੰ ਗੁੱਸਾ ਵੀ ਸੀ, ਤਾਂ ਮੈਂ ਉਹਨੂੰ ਮੈਸੇਜ, ਪਹਿਲੀ ਵਾਰ ਕਿਸੇ ਨੂੰ ਮੈਸੇਜ ਕੀਤਾ, ਆਈ ਵਾਸ ਲਾਈਕ, ਸਾਲਿਆ ਤੂੰ ਪਾਗਲ ਹੈ ਕਿ ਤੂੰ ਕੀ ਜਾਣਦਾ, ਤੂੰ ਮੈਨੂੰ ਕਦੇ ਮਿਲਿਆ ਵੀ ਨਹੀਂ।
ਯਾਦ ਆ ਗਿਆ ਸੱਚ, ਆਪਾਂ ਜਾਣਦੇ ਨਹੀਂ ਸੀ ਉਦੋਂ ਇੱਕ ਦੂਜੇ ਨੂੰ। ਮੈਂ ਤੇਰੀ ਸਪੋਰਟ 'ਚ ਬਹੁਤ ਵੱਡੀ ਪੋਸਟ ਪਾਈ ਸੀ ਤੇ ਤੂੰ ਦੇਖੀ ਨਹੀਂ ਸੀ ਉਹ। ਹਾਂ, ਹੁਣ ਨਹੀਂ ਮੈਂ ਪਾਉਂਦਾ ਤੇਰੀ ਕੋਈ।